ਅ, ਸਤਿ ਸ਼੍ਰੀ ਅਕਾਲ ਦੋਸਤੋ। ਮੈਂ ਅੱਜ ਸਮੂਹ ਪੰਜਾਬ ਦੇ ਲੋਕਾਂ ਦਾ ਔਰ ਖਾਸ ਕਰਕੇ ਮੇਰੇ ਉਹਨਾਂ ਕਾਂਗਰਸੀ ਭਰਾਵਾਂ ਦਾ ਔਰ ਹਾਈ ਕਮਾਂਡ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ ਕਿ ਜਿਨ੍ਹਾਂ ਨੇ ਮੈਨੂੰ congress ਪਾਰਟੀ ਦਾ ਪ੍ਰਧਾਨ ਅੱਜ ਤੋਂ ਠੀਕ ਦੋ ਵਰੇ ਪਹਿਲਾਂ ਬਣਾਇਆ ਤੇ ਅੱਜ ਮੁਕੰਮਲ ਦੋ ਸਾਲ ਪੂਰੇ ਹੋ ਗਏ ਨੇ। ਬਹੁਤ ਔਖਾ ਸਮਾਂ ਸੀ, ਬੜੀ ਬੜਾ ਕਠਿਨ ਮੈਂ ਸਮਝਦਾ ਕਿ ਸਮਾਂ ਸੀਗਾ। ਇਮਤਿਹਾਨ ਦੀਆਂ ਘੜੀਆਂ ਸਿਰ ਤੇ ਸਨ ਔਰ ਹਾਲਾਤ ਐਸੇ ਨਾਜ਼ੁਕ ਸਨ ਕਿ ਤਾਜੇ ਤਾਜੇ ਹਾਰ ਕੇ ਹਟੇ ਸੀ ਔਰ ਜਿਸ ਪ੍ਰਕਾਰ ਦੇ ਹਾਲਾਤ ਸਨ, ਉਹਨਾਂ ਤੋਂ ਡਰ ਲੱਗਦਾ ਸੀ ਕਿ ਇਹ ਪ੍ਰਧਾਨਗੀ ਚੱਲੇਗੀ ਕਿਵੇਂ। ਔਰ ਸੱਚੇ ਪਾਤਸ਼ਾਹ ਦੀ ਅ, ਮਿਹਰ ਦੇ ਸਦਕਾ, उन्हीं की कृपा से सजे हम हैं, ਬਾਣੀ ਚ ਆਉਂਦਾ ਹੈ, ਤੇ ਦੋ ਸਾਲ ਦਾ ਸਮਾਂ ਬਹੁਤ ਸੋਹਣਾ ਕੱਢਿਆ। ਮੈਂ ਸਮਝਦਾ ਕਿ ਅ, ਡਰ ਲੱਗਦਾ ਸੀ ਉਦੋਂ ਪ੍ਰਧਾਨ ਬਣਦਿਆਂ, ਲੇਕਿਨ ਮੈਂ ਉਹਨਾਂ ਲੋਕਾਂ ਦਾ, ਆਪਦੇ ਵਰਕਰਾਂ ਦਾ, ਖਾਸ ਕਰਕੇ ਉਹਨਾਂ ਸਾਥੀਆਂ ਦਾ ਜਿਨ੍ਹਾਂ ਨੇ ਮੇਰਾ ਦੋ ਸਾਲ ਮੋਢੇ ਨਾਲ ਮੋਢਾ ਲਾ ਕੇ ਮੈਨੂੰ ਪ੍ਰਧਾਨ ਬਣਾਈ ਰੱਖਿਆ ਤੇ ਨਾਲ ਮੇਰੇ ਨਾਲ ਖੜੇ ਵੀ ਰਹੇ, ਨਾ ਕੇਵਲ ਅ, ਖੜੇ ਰਹੇ, ਉਹਨਾਂ ਨੇ ਮੇਰੇ ਵਾਸਤੇ ਅਰਦਾਸਾਂ ਵੀ ਕੀਤੀਆਂ ਕਿ rajawarring ਕਾਮਯਾਬ ਪ੍ਰਧਾਨ ਸਾਬਿਤ ਹੋ ਸਕੇ। ਹੌਲੀ ਹੌਲੀ ਚੱਲਦੇ ਰਹੇ। ਕਠਿਨਾਈਆਂ ਤੋਂ ਬਾਅਦ ਬੜਾ ਅ, ਜ਼ਬਰ ਤੇ ਜ਼ੁਲਮ ਵਾਲੀ ਸਰਕਾਰ ਬਣੀ, ਰੋਜ਼ ਡਰ ਦਾ, ਭੈ ਦਾ ਮਾਹੌਲ, ਬਹੁਤ ਸਾਰੇ ਸਾਥੀ ਛੱਡ ਕੇ ਚਲੇ ਗਏ, ਬਹੁਤ ਸਾਰੇ ਸਾਥੀ ਇੱਧਰ ਉੱਧਰ ਹੋ ਗਏ, ਲੇਕਿਨ ਅਸੀਂ ਚਟਾਨ ਦੇ ਵਾਂਗ ਖੜੇ ਰਹੇ। ਔਰ ਮੈਂ ਹੌਲੀ ਹੌਲੀ congress ਦੇ ਕੇਡਰ ਦੇ ਨਾਲ, congress ਦੇ ਬੂਥਾਂ ਦੇ ਉਹਨਾਂ ਸਾਥੀਆਂ ਦੇ ਨਾਲ, ਜ਼ਿਲ੍ਹਾ ਪ੍ਰਧਾਨਾਂ ਦੇ ਨਾਲ ਮੈਂ ਅੱਗੇ ਵਧਦਾ ਗਿਆ ਤੇ ਅਸੀਂ ਤਕਰੀਬਨ ਤਕਰੀਬਨ ਪੱਚੀ ਹਜ਼ਾਰ ਦੀ ਫੌਜ ਜਿਹੜੀ ਹੈ ਉਹ ਅਸੀਂ ਖੜੀ ਕਰ ਲਈ, ਜਾਣੀ ਕਿ ਬਲਾਕ ਕਮੇਟੀਆਂ ਤੇ ਫਿਰ ਮੰਡਲ ਪ੍ਰਧਾਨ ਬਣਾ ਕੇ। ਹੁਣ ਤਾਂ ਅੱਗੇ ਵੀ B L A one ਤੇ B L A two ਹਰ ਬੂਥ ਤੇ ਅਸੀਂ ਸੰਗਠਨ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ। ਕਈ ਆਪ ਕਹਿੰਦੇ ਸਨ ਕਿ rajawarring ਦੋ ਸਾਲ ਚੱਲ ਹੀ ਨਹੀਂ ਪਾਏਗਾ, ਕਿੱਦਾਂ ਇਹ ਕੰਮ ਚੱਲੇਗਾ, ਔਰ ਕਈ ਵਾਰੀ ਇੱਧਰ ਉੱਧਰ ਸਾਜ਼ਿਸ਼ਾਂ ਵੀ ਹੋਈਆਂ, ਲੇਕਿਨ ਉਹ ਸਾਰੀਆਂ ਸਾਜ਼ਿਸ਼ਾਂ ਨੂੰ ਬੇਨਕਾਬ ਮੇਰੇ congress ਦੇ ਵਰਕਰਾਂ ਨੇ ਤੇ ਪੰਜਾਬ ਦੇ ਲੋਕਾਂ ਨੇ ਸੱਚੇ ਪਾਤਸ਼ਾਹ ਜੀ ਦੇ ਅਸ਼ੀਰਵਾਦ ਦੇ ਨਾਲ ਉਹ ਸਾਰੀਆਂ ਕੋਸ਼ਿਸ਼ਾਂ ਕਾਮਯਾਬ ਰਹੀਆਂ। ਸੋ ਹੁਣ ਮੈਨੂੰ ਪੂਰਨ ਉਮੀਦ ਹੈ ਕਿ ਜਿਸ ਪ੍ਰਕਾਰ ਅ, ਪੰਜਾਬ ਦੇ ਅੰਦਰ ਜਿਸ ਪ੍ਰਕਾਰ ਦੇ ਹਾਲਾਤ ਹਨ ਔਰ ਤੁਸੀਂ ਦੇਖਿਆ ਹੋਣਾ ਹੈ ਕਿ ਕਿਵੇਂ ਰੋਜ਼ਾਨਾ ਇਧਰੋਂ ਇੱਧਰ ਲੋਕ ਔਰ ਜਿਸ ਪ੍ਰਕਾਰ ਸਰਕਾਰਾਂ ਨੂੰ, ਅੱਜ ਵੀ ਮੈਂ ਇਸ ਗੱਲ ਦਾ ਮਾਣ ਮਹਿਸੂਸ ਕਰਦਾ ਕਿ ਮੈਂ ਉਸ ਕਾਂਗਰਸ ਪਾਰਟੀ ਦਾ ਪ੍ਰਧਾਨ ਹੈ ਜਿਸ ਕਾਂਗਰਸ ਪਾਰਟੀ ਨੇ, ਚਾਹੇ ਜਿੰਨੀਆਂ ਵੀ ਪਾਰਟੀਆਂ ਬਣੀਆਂ, ਉਹਦੇ ਚ ਜਿੰਨੇ ਵੀ ਲੋਕ ਅੱਜ ਨੁਮਾਇੰਦਗੀ ਕਰ ਰਹੇ ਨੇ, ਉਹ ਕਾਂਗਰਸ ਪਾਰਟੀ ਦੇ ਗਏ ਵੀ ਨੇ। ਚਾਹੇ ਕੋਈ ਅੱਜ ਐਮਪੀ ਲੜ ਰਿਹਾ ਹੈ ਤੇ ਚਾਹੇ ਕੋਈ ਕਿਸੇ ਪਾਰਟੀ ਦਾ ਪ੍ਰਧਾਨ ਹੈ ਤੇ ਚਾਹੇ ਕੋਈ ਕਿਸੇ ਪਾਰਟੀ ਦਾ ਹੋਰ ਅਹੁਦੇਦਾਰ, ਉਹ ਸਾਰੇ ਦੇ ਸਾਰੇ ਤਕਰੀਬਨ ਇਸ ਕਾਂਗਰਸ ਪਾਰਟੀ ਨੇ, ਜਿਹੜਾ ਮੈਂ ਸਮਝਦਾ ਕਿ ਇਸ ਹੱਥ ਦੇ ਨਿਸ਼ਾਨ ਨੇ ਪੈਦਾ ਕੀਤੇ ਹੋਏ ਉਹ ਲੋਕ ਨੇ। ਮੈਂ ਕਈ ਵਾਰੀ ਕਹਿ ਦਿੰਦਾ ਕਿ ਇਹਨਾਂ ਪਾਰਟੀਆਂ ਨੂੰ ਕੋਈ ਉਮੀਦਵਾਰ ਵੀ ਨਹੀਂ ਮਿਲੇ, ਉਹਨਾਂ ਨੇ ਸਾਡੇ ਉਮੀਦਵਾਰ ਜਿਹੜੇ ਇਸ ਪਾਰਟੀ ਚੋਂ ਗਏ ਸੀ ਉਹਨਾਂ ਨੂੰ ਅੱਗੇ ਲਿਆ ਕੇ ਉਹਨਾਂ ਨੂੰ ਚੁਣਿਆ। ਮੈਨੂੰ ਉਮੀਦ ਹੈ ਕਿ ਲੋਕ ਸਭਾ ਦੀਆਂ ਚੋਣਾਂ ਸਿਰ ਤੇ ਹਨ ਤੇ ਇਸ ਵਾਰੀ ਲੋਕ ਆਪਦੀ ਇੱਕ ਸੌ ਅਠੱਤੀ ਸਾਲ ਪੁਰਾਣੀ ਪਾਰਟੀ, ਜਿਹਦੀ ਵਿਰਾਸਤ ਹੈ, ਜਿਹਨੇ ਦੇਸ਼ ਦੀ ਆਜ਼ਾਦੀ ਤੇ ਏਕਤਾ ਦੇ ਵਾਸਤੇ ਆਪਦਾ ਯੋਗਦਾਨ ਪਾਇਆ, ਸ਼ਹਾਦਤਾਂ ਦਿੱਤੀਆਂ, ਲੜਾਈਆਂ ਲੜੀਆਂ, ਕੁਰਬਾਨੀਆਂ ਭਰਿਆ ਇਤਿਹਾਸ ਹੈ ਇਸ ਕਾਂਗਰਸ ਪਾਰਟੀ ਦਾ। ਔਰ ਆਮ ਲੋਕਾਂ ਨੂੰ, ਆਮ ਲੋਕ ਕੇਵਲ ਆਮ ਨਾਮ ਰੱਖਣ ਨਾਲ ਨਹੀਂ ਬਣਦਾ, ਆਮ ਲੋਕਾਂ ਨੂੰ ਔਰ ਸਿਖਰਾਂ ਤੇ ਪਹੁੰਚਾਉਣ ਦਾ ਕੰਮ ਕੀਤਾ। ਇਹਦੇ ਨਾਲ ਦੀਆਂ ਰਾਜੇ ਵੜਿੰਗ ਕੋਲੇ ਲੱਖਾਂ ਉਦਾਹਰਨਾਂ ਨੇ ਤੁਹਾਡੇ ਸਾਹਮਣੇ। ਮੈਂ ਜਿਹੜਾ ਵਿਅਕਤੀ ਖੜਾ ਹੈ, ਬਿਨਾਂ ਰਾਜਨੀਤਿਕ ਪਿਛੋਕੜ ਤੋਂ ਅੱਜ ਸਭ ਤੋਂ ਛੋਟੀ ਉਮਰ ਦਾ ਪੰਜਾਬ ਦਾ ਪ੍ਰਧਾਨ ਬਣ ਜਾਣਾ, ਆਲ ਇੰਡੀਆ ਦਾ ਪ੍ਰਧਾਨ, ਔਰ ਇੱਥੋਂ ਤੱਕ ਪਹੁੰਚਾਉਣ ਦਾ ਕੰਮ ਇਹ ਕਾਂਗਰਸ ਪਾਰਟੀ ਦੀ ਸੋਚ ਨੇ, ਉਸ ਜਿਹੜੀ ਸੋਚ ਨੇ ਕੀਤਾ। ਔਰ ਨਾ ਕੇਵਲ ਮੈਂ, ਮੇਰੇ ਨਾਲ ਦੇ ਹਜ਼ਾਰਾਂ ਨੌਜਵਾਨ ਲੋਕਾਂ ਨੂੰ ਮੌਕਾ ਦਿੱਤਾ। ਹਾਂ ਠੀਕ ਹੈ, ਮੌਕਾ ਪ੍ਰਸਤੀ ਦਾ ਸਮਾਂ ਵੀ ਸਿਖਰਾਂ ਤੇ ਹੈ, ਬਹੁਤ ਸਾਰੇ ਲੋਕ ਮੌਕਾ ਪ੍ਰਸਤ ਹੋ ਗਏ ਨੇ ਔਰ ਥੋੜਾ ਜਿਹਾ ਲਾਲਚ ਵੇਖਦਿਆਂ ਹੀ ਬਦਲ ਜਾਂਦੇ ਹੈ। ਲੇਕਿਨ ਮੈਨੂੰ ਲੱਗਦਾ ਕਿ ਇਮਤਿਹਾਨ ਦੀ ਘੜੀ ਹੈ, ਇਹ ਉਹ ਮੋੜ ਹੈ ਜ਼ਿੰਦਗੀ ਦਾ। ਇਸ ਵਾਰੀ ਲੋਕਾਂ ਨੇ ਉਹ ਫਤਵੇ ਦੇਣੇ ਹੈ ਲੋਕਾਂ ਨੂੰ ਜਿਨ੍ਹਾਂ ਨੇ ਮੋੜ ਤੇ ਹੀ ਬਦਲ ਜਾਂਦੇ ਹੈ, ਉਹਨਾਂ ਲੋਕਾਂ ਦੇ ਖਿਲਾਫ ਫਤਵੇ ਦੇਣੇ ਹੈ। ਮੈਨੂੰ ਪੂਰਨ ਉਮੀਦ ਹੈ। ਔਰ ਕਾਂਗਰਸ ਪਾਰਟੀ ਜਿਸ ਪ੍ਰਕਾਰ ਪੂਰੇ ਦੇਸ਼ ਦੇ ਅੰਦਰ ਇੱਕ ਨਵਾਂ ਮਾਹੌਲ ਸਿਰਜਦਾ ਜਾਂਦਾ ਹੈ, ਬਣਦਾ ਜਾਂਦਾ ਹੈ ਕਿ ਅੱਜ ਤੋਂ ਮਹੀਨਾ ਪਹਿਲਾਂ ਗੱਲ ਹੋਰ ਸੀ, ਅੱਜ ਗੱਲ ਹੋਰ ਹੈ। ਔਰ ਮੈਨੂੰ ਪੂਰਨ ਉਮੀਦ ਹੈ ਕਿ ਇਸ ਵਾਰ ਲੋਕ ਸਭਾ ਦੇ ਅੰਦਰ ਉਹ ਐਸੇ ਭਰਮ ਭੁਲੇਖੇ ਹੋਣਗੇ, ਜਨਤਾ ਨੂੰ, ਲੋਕਾਂ ਨੂੰ ਸਮਝ ਨਹੀਂ ਆਈ ਗਈ ਕਿ ਹੋਇਆ ਕੀ ਹੈ, ਔਰ ਸਰਕਾਰਾਂ ਨੂੰ ਲੋਕ ਬਦਲ ਕੇ ਔਰ ਉਧੇੜ ਕੇ ਰੱਖ ਦੇਣਗੇ। ਇਸ ਤਰ੍ਹਾਂ ਦਾ ਮਾਹੌਲ, ਵਾਤਾਵਰਨ ਹੁਣ ਦੇਸ਼ ਦੇ ਅੰਦਰ ਬਣਦਾ ਜਾਂਦਾ ਹੈ। ਜਿੱਥੋਂ ਤੱਕ ਪੰਜਾਬ ਦੀ ਗੱਲ ਹੈ, ਮੈਂ ਇਹ ਮਹਿਸੂਸ ਕਰਦਾ ਕਿ ਅੱਜ ਪੰਜਾਬ ਦੇ ਲੋਕ ਇਹ ਮਹਿਸੂਸ ਕਰਨ ਤੇ ਲੱਗ ਪਏ ਨੇ ਕਿ ਅਗਰ ਕਾਂਗਰਸ ਪਾਰਟੀ ਦੀ ਸਰਕਾਰ ਹੁੰਦੀ ਪੰਜਾਬ ਦੇ ਅੰਦਰ ਤੇ ਅੱਜ ਪੰਜਾਬ ਦੇ ਹਾਲਾਤ ਕੁਝ ਹੋਰ ਹੋਣੇ ਸੀ। ਅੱਜ ਅਸੀਂ ਕੋਸ਼ਿਸ਼ ਕਰਕੇ ਅਸੀਂ ਉਮੀਦਵਾਰ ਹੈ ਜਿਹੜੇ ਚੰਗੇ ਉਮੀਦਵਾਰਾਂ ਨੂੰ ਅਸੀਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੈ। ਔਰ ਮੈਂ ਆਸ ਕਰਦਾ ਹਾਂ, ਮੈਂ ਲੋਕਾਂ ਦੇ ਨੂੰ ਬਹੁਤ ਵੱਡੀਆਂ ਵੱਡੀਆਂ ਗੱਲਾਂ ਤੇ ਵਡਿਆਈਆਂ ਤਾਂ ਨਹੀਂ ਕਰਾਂਗਾ, ਲੇਕਿਨ ਮੈਂ ਆਸ ਕਰਦਾ ਹਾਂ ਕਿ ਨਤੀਜੇ ਚਾਰ ਜੂਨ ਨੂੰ ਜਿਹੜੇ ਆਉਣਗੇ, ਉਹ ਕਾਂਗਰਸ ਪੱਖੀ ਤੇ ਕਾਂਗਰਸ ਪਾਰਟੀ ਨੂੰ ਫਤਵਾ ਪੰਜਾਬ ਦੇ ਲੋਕ ਦੇਣਗੇ ਔਰ ਵੱਡੀ ਗਿਣਤੀ ਦੇ ਵਿੱਚ ਸਭ ਤੋਂ ਵੱਡੀ ਪਾਰਟੀ ਬਣ ਕੇ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਉੱਭਰੇਗੀ। ਔਰ ਦੁਬਾਰਾ ਫੇਰ ਮੈਂ ਜ਼ਿਆਦਾ ਨਾ ਕੁਝ ਕਹਿੰਦਾ ਹੋਇਆ, ਮੈਂ ਤੁਹਾਡਾ ਸਾਰਿਆਂ ਦਾ, ਕਾਂਗਰਸ ਦੇ ਉਹਨਾਂ ਵਰਕਰਾਂ ਦਾ, ਬੂਥਾਂ ਦੇ ਬੈਠੇ ਮੇਰੇ ਉਹਨਾਂ ਨੇ ਭਰਾਵਾਂ ਦਾ, ਜਿਹੜੇ ਕਾਂਗਰਸ ਦਾ ਝੰਡਾ ਫੜ ਕੇ ਅੱਜ ਵੀ ਬੂਥਾਂ ਤੇ ਪਹਿਰਾ ਦਿੰਦੇ ਐ, ਉਹਨਾਂ ਸਾਰਿਆਂ ਦਾ, ਲੀਡਰ ਸਾਹਿਬਾਨਾਂ ਦਾ, ਜਿਨ੍ਹਾਂ ਲੋਕਾਂ ਨੇ ਮੇਰਾ ਮੋਢੇ ਨਾਲ ਮੋਢਾ ਲਾ ਕੇ ਮੇਰਾ ਸਾਥ ਦਿੱਤਾ ਹੈ, ਔਰ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਹਾਂ। ਆਸ ਕਰਦਾ ਹਾਂ ਕਿ ਇਸ ਲੋਕ ਸਭਾ ਚੋਣਾਂ ਦੇ ਵਿੱਚ ਆਪਾਂ ਸਾਰਿਆਂ ਨੇ ਡਟ ਕੇ ਇਹ ਮਹਿਸੂਸ ਕਰਨਾ ਹੈ ਕਿ ਅਸੀਂ ਆਪ ਚੁਣਾਵ ਲੜ ਰਹੇ ਹਾਂ, ਤੇਰਾਂ ਦੀਆਂ ਤੇਰਾਂ ਸੀਟਾਂ ਤੇ ਆਪ ਅਸੀਂ ਚੁਣਾਵ ਲੜ ਰਹੇ ਹਾਂ। ਥੋੜੇ ਥੋੜੇ ਗੁੱਸੇ ਗਿਲੇ ਵੀ ਹਨ, ਕਈ ਲੋਕਾਂ ਨੂੰ ਟਿਕਟਾਂ ਮਿਲਦੀਆਂ ਸਨ, ਬਹੁਤ ਸਾਰੇ ਲੋਕ ਡਿਜ਼ਰਵ ਕਰਦੇ ਹੈ, ਲੇਕਿਨ ਕਈਆਂ ਨੂੰ ਲੋਕ ਟਿਕਟਾਂ ਨਹੀਂ ਮਿਲ ਸਕੀਆਂ। ਕੋਈ ਗੱਲ ਨਹੀਂ, ਸਮਾਂ ਆਉਂਦਾ ਜਾਂਦਾ ਰਹਿੰਦਾ ਹੈ, ਉਹ ਸਬਰ ਰੱਖਣਾ ਚਾਹੀਦਾ ਹੈ, ਸੰਤੋਖ ਰੱਖਣਾ ਚਾਹੀਦਾ, ਉਹਦਾ ਫਲ ਵੀ ਮਿੱਠਾ ਮਿਲਦਾ ਹੈ। ਔਰ ਆਸ ਕਰਦਾ ਹੈ ਕਿ ਉਹ ਲੋਕ ਜਿਹੜੇ ਇਸ ਵਾਰੀ ਇਗਨੋਰ ਹੋਏ ਹੈ, ਆਉਣ ਵਾਲੇ ਸਮੇਂ 'ਚ ਦੋ ਹਜ਼ਾਰ ਸਤਾਈ ਦੇ ਵਿੱਚ ਉਹ ਮੋਹਰੀ ਹੋ ਕੇ ਕਾਂਗਰਸ ਪਾਰਟੀ ਦੇ ਆਗੂ ਹੋਣਗੇ। ਸੋ ਦੁਬਾਰਾ ਫੇਰ ਦਿਲ ਦੀਆਂ ਗਹਿਰਾਈਆਂ ਚੋਂ ਤੁਹਾਡਾ ਸਾਰਿਆਂ ਦਾ, ਕਾਂਗਰਸੀ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਤੇ ਖਾਸ ਕਰਕੇ ਮੇਰਾ ਪੰਜਾਬ ਦੇ ਲੋਕਾਂ ਦਾ ਤੇ ਸੱਚੇ ਪਾਤਸ਼ਾਹ ਦਾ ਬਹੁਤ ਮੈਂ ਸ਼ੁਕਰਾਨਾ ਕਰਦਾ ਹਾਂ ਕਿ ਮੇਰੇ ਵਰਗੇ ਨਿਮਾਣੇ ਨਿਤਾਣੇ ਤੇ ਅਪਾਰ ਕਿਰਪਾ ਕੀਤੀ ਹੈ। ਐਡੀ ਵੱਡੀ ਪਾਰਟੀ ਦਾ ਦੋ ਸਾਲ ਪ੍ਰਧਾਨ ਰਹਿਣਾ ਕੋਈ ਛੋਟੀ ਗੱਲ ਨਹੀਂ ਹੈ। ਮੈਂ ਸਿਰ ਝੁਕਾ ਕੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਬਹੁਤ ਬਹੁਤ ਮਿਹਰਬਾਨੀ।